ਸੁਖਬੀਰ ਸਿੰਘ ਬਾਦਲ ਕਹਿੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸ਼ਰਾਬ ਪੀ ਕੇ ਗੁਰਦੁਆਰੇ ਆ ਜਾਂਦਾ ਆ, ਉਹਨੂੰ ਤਾਂ ਕੋਈ ਕੁਝ ਕਹਿੰਦਾ ਨਹੀਂ ਤੇ ਸਾਡਾ ਅਕਸਰ ਹੀ ਵਿਰੋਧ ਹੁੰਦਾ ਰਹਿੰਦਾ ਆ। ਸੋ ਮੈਂ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਚਾਹੁੰਦਾ ਆ ਕਿ ਜੇਕਰ ਭਗਵੰਤ ਮਾਨ ਸ਼ਰਾਬ ਪੀ ਕੇ ਗੁਰਦੁਆਰੇ ਆਉਂਦਾ ਆ ਤੇ ਫਿਰ ਤੁਸੀਂ ਹੱਥ ਵਿੱਚ ਚੂੜੀਆਂ ਕਿਉਂ ਪਾਈਆਂ ਹੁੰਦੀਆਂ ਆ? ਕੀ ਤੁਹਾਡੇ ਕਿਸੇ ਨੇ ਹੱਥ ਬੰਨੇ ਹੋਏ ਆ? ਕੀ ਤੁਹਾਡੇ ਹੱਥ ਟੁੱਟੇ ਹੋਏ ਆ? ਤੁਸੀਂ ਭਗਵੰਤ ਮਾਨ ਨੂੰ ਰੋਕਦੇ ਕਿਉਂ ਨਹੀਂ? ਬਹੁਤਾਂਤ ਗੁਰਦੁਆਰੇ ਸਾਹਿਬਾਨਾਂ ਦਾ ਪ੍ਰਬੰਧ ਤਾਂ ਤੁਹਾਡੇ ਕੋਲ ਹੀ ਆ। ਤੁਹਾਡੀ ਸ਼੍ਰੋਮਣੀ ਕਮੇਟੀ ਨੇ, ਤੁਹਾਡੀ ਟਾਸਕ ਗੁੰਡਾ ਫੋਰਸ ਨੇ ਬਰਛੇ ਫੜੇ ਹੁੰਦੇ ਆ ਤੇ ਜਦੋਂ ਵੀ ਕੋਈ ਫਿਰ ਸ਼ਰਾਬ ਪੀ ਕੇ ਗੁਰਦੁਆਰੇ ਆਉਂਦਾ ਆ, ਚਾਹੇ ਉਹ ਕੋਈ ਮੁੱਖ ਮੰਤਰੀ ਹੋਵੇ, ਚਾਹੇ ਕੋਈ ਆਮ ਮੰਤਰੀ ਹੋਵੇ, ਚਾਹੇ ਕੋਈ ਖਾਸ ਮੰਤਰੀ ਹੋਵੇ, ਕੋਈ ਆਮ ਬੰਦਾ ਹੋਵੇ, ਕੋਈ ਖਾਸ ਵਿਅਕਤੀ ਹੋਵੇ, ਤੁਸੀਂ ਫਿਰ ਉਹਨੂੰ ਰੋਕਦੇ ਕਿਉਂ ਨਹੀਂ? ਮਾਰ ਦਿੰਦੇ ਢਿੱਡ ਵਿੱਚ। ਤੁਸੀਂ ਪਖੰਡ ਕਿਉਂ ਫੜਿਆ ਹੋਇਆ ਹੈ ਕਿ ਸਟੇਜਾਂ ਦੇ ਉੱਤੇ ਸਪੀਚਾਂ ਕਰੀ ਜਾਂਦੇ ਹੋ ਕਿ ਉਹਨੂੰ ਕੋਈ ਰੋਕਦਾ ਨਹੀਂ ਆ? ਤੁਸੀਂ ਕਿਸੇ ਨੂੰ ਰੋਕਣ ਵਾਸਤੇ ਕਿਉਂ ਕਹਿੰਦੇ ਹੋ? ਤੁਸੀਂ ਖੁਦ ਕਿਉਂ ਨਹੀਂ ਰੋਕ ਸਕਦੇ? ਪੰਥ ਪ੍ਰਸਤ ਗੁਰਸਿੱਖਾਂ ਨੇ ਤਾਂ ਭਗਵੰਤ ਮਾਨ ਨੂੰ ਬੜੀ ਵਾਰੀ ਰੋਕਿਆ ਆ। ਭਾਈ ਜੋਗਾ ਸਿੰਘ ਨੇ ਭਗਵੰਤ ਮਾਨ ਦੀ ਹਨੇਰੀ ਲਿਆਂਦੀ ਸੀ ਨਾ, ਉਦੋਂ ਦੱਸੋ ਤੁਸੀਂ ਕਿੰਨਾ ਕੁ ਪੰਥ ਪ੍ਰਸਤ ਗੁਰਸਿੱਖਾਂ ਦਾ ਤੁਸੀਂ ਸਾਥ ਦਿੱਤਾ? ਤੇ ਹੁਣ ਵੀ ਜਦੋਂ ਭਗਵੰਤ ਮਾਨ, ਚਾਹੇ ਕੋਈ ਕੈਪਟਨ, ਚਾਹੇ ਸੁਖਬੀਰ ਬਾਦਲ, ਚਾਹੇ ਕੋਈ ਵੀ, ਜੇਕਰ ਸਾਡੇ ਗੁਰਧਾਮਾਂ ਦੀ ਪਵਿੱਤਰਤਾ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੇਗਾ, ਸ਼ਰਾਬ ਪੀ ਕੇ ਆਉਣ ਦੀ ਕੋਸ਼ਿਸ਼ ਕਰੇਗਾ, ਚਾਹੇ ਪ੍ਰਧਾਨ ਮੰਤਰੀ ਹੋਵੇ, ਚਾਹੇ ਰਾਸ਼ਟਰਪਤੀ ਹੋਵੇ, ਚਾਹੇ ਕੋਈ ਫੌਜ ਮੁਖੀ ਹੋਵੇ, ਤੇ ਖਾਲਸਾ ਪੰਥ ਬਰਦਾਸ਼ਤ ਨਹੀਂ ਕਰੇਗਾ। ਪਰ ਸੁਖਬੀਰ ਸਿਆਂ, ਜਿਹੜੀਆਂ ਡਾਂਗਾਂ ਤੁਹਾਡੀ ਟਾਸਕ ਗੁੰਡਾ ਫੋਰਸ, ਤੁਹਾਡੀ ਸ਼੍ਰੋਮਣੀ ਕਮੇਟੀ, ਤੁਸੀਂ ਬਾਦਲ ਜੁੰਡਲੀ ਵਾਲੇ ਪੰਥ ਪ੍ਰਸਤ ਗੁਰਸਿੱਖਾਂ ਨੂੰ ਮਾਰਦੇ ਹੋ, ਗੁਰਸਿੱਖਾਂ ਨੂੰ ਡਾਂਗਾਂ ਮਾਰਦੇ ਹੋ, ਉਹ ਭਗਵੰਤ ਮਾਨ ਦੇ ਵੇਲੇ ਉਹ ਤੁਹਾਡੀਆਂ ਡਾਂਗਾਂ ਜਿਹੜੀਆਂ ਆ ਉਹ ਕਿਹੜੇ ਕਮਰੇ ਦੇ ਵਿੱਚ ਜਿਹੜੀਆਂ ਜਾ ਕੇ ਲੁਕ ਜਾਂਦੀਆਂ? ਉਹ ਫਿਰ ਤੁਸੀਂ ਵੀ ਕਿਹੜੇ ਖੁੱਡਾਂ ਦੇ ਵਿੱਚ ਜਾ ਕੇ ਲੁਕ ਜਾਂਦੇ ਹੋ, ਕਿਹੜੇ ਟੇਬਲ ਦੇ ਥੱਲੇ ਵੜ ਜਾਂਦੇ ਹੋ ਜਦੋਂ ਭਗਵੰਤ ਮਾਨ ਸ਼ਰਾਬ ਪੀ ਕੇ ਆਉਂਦਾ? ਕਿੱਥੇ ਹੁੰਦੇ ਤੁਹਾਡੇ ਸਕੱਤਰ ਉਦੋਂ? ਕਿੱਥੇ ਹੁੰਦੇ ਤੁਹਾਡੇ ਮੈਨੇਜਰ? ਕਿੱਥੇ ਹੁੰਦੇ ਫਿਰ ਤੁਹਾਡੀ ਹੋਰ ਜਿਹੜੀ ਜੁੰਡਲੀ ਆ? ਉਹ ਫਿਰ ਭਗਵੰਤ ਮਾਨ ਨੂੰ ਆ ਕੇ ਰੋਕਦੀ ਕਿਉਂ ਨਹੀਂ? ਫੜ ਲਿਆ ਕਰੋ ਉਹਨੂੰ ਤੇ ਫਿਰ ਉਹਨੂੰ ਖਾਲਸਾਈ ਪਰੰਪਰਾਵਾਂ ਅਨੁਸਾਰ ਦਿਆ ਕਰੋ ਸਜ਼ਾ। ਨਾਲੇ ਖਾਲਸਾ ਪੰਥ ਸਮੁੱਚਾ ਤੁਹਾਡੀ ਵਾਹ ਵਾਹ ਕਰੇਗਾ। ਜਦੋਂ ਤੁਸੀਂ ਗੁਰਧਾਮਾਂ ਦੀ ਪਵਿੱਤਰਤਾ ਬਹਾਲ ਕਰਨ ਦੇ ਲਈ, ਗੁਰਧਾਮਾਂ ਦੀ ਪਵਿੱਤਰਤਾ ਦੀ ਰਾਖੀ ਕਰਦੇ ਹੋਏ ਕੋਈ ਐਕਸ਼ਨ ਕਰੋਗੇ ਤੇ ਸਮੁੱਚਾ ਖਾਲਸਾ ਪੰਥ ਫਿਰ ਆਖੇਗਾ ਕਿ ਭਾਈ ਬਾਦਲਾਂ ਨੇ ਬੱਲੇ ਬੱਲੇ ਕਰਾ ਦਿੱਤੀ, ਬਾਦਲਾਂ ਨੇ ਬੜਾ ਵਧੀਆ ਕੰਮ ਕਰ ਦਿੱਤਾ। ਪਰ ਤੁਸੀਂ ਤਾਂ ਖੁਦ ਭਗਵੰਤ ਮਾਨ ਤੋਂ ਵੀ ਵੱਧ ਪੰਥ ਦਾ ਬੇੜਾ ਗਰਕ ਕਰਨ ਤੇ ਤੁਲੇ ਹੋਏ ਹੋ। ਤੁਹਾਡੇ ਕਈ ਜਿਹੜੇ ਸਕੱਤਰ, ਮੈਨੇਜਰ ਆ ਜਾਂ ਹੋਰ ਤੁਹਾਡੇ ਕਈ ਸ਼੍ਰੋਮਣੀ ਕਮੇਟੀ ਵਾਲੇ ਜਾਂ ਤੁਹਾਡੇ ਜਿਹੜੇ ਬਾਦਲਾਂ ਵਾਲੇ ਅਕਾਲੀ ਦਲ ਵਾਲੇ ਵਿੱਚ ਆ, ਉਹ ਕਈ ਬੰਦੇ ਜਿਹੜੇ ਸ਼ਰਾਬਾਂ ਪੀਂਦੇ ਆ, ਕਈ ਬੰਦੇ ਜਿਹੜੇ ਫੀਮਾਂ ਖਾਂਦੇ ਆ। ਜਿੰਨੇ ਸ਼ਰਾਬੀ, ਕਬਾਬੀ, ਗੁੰਡੇ, ਚੋਰ, ਬਦਮਾਸ਼, ਉਹ ਸਾਰੇ ਹੀ ਤਾਂ ਬਾਦਲ ਦਲ ਨੇ ਆਪਣੇ ਵਿੱਚ ਜਿਹੜੇ ਆ ਸ਼ਾਮਲ ਕੀਤੇ ਹੋਏ ਆ। ਤੁਹਾਡੇ ਵਿੱਚ ਤੇ ਭਗਵੰਤ ਮਾਨ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੈਗਾ। ਤੁਸੀਂ ਹਰ ਸਾਲ 6 ਜੂਨ ਵਾਲੇ ਦਿਨ ਜਿਹੜੇ ਪੰਥ ਪ੍ਰਸਤ ਗੁਰਸਿੱਖ, ਜਿਹੜੀਆਂ ਸਿੱਖ ਸੰਗਤਾਂ, ਜਿਹੜੇ ਸਿੱਖ ਨੌਜਵਾਨ ਉੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ, ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੂੰ, ਜਨਰਲ ਸ਼ਬੇਗ ਸਿੰਘ ਜੀ ਨੂੰ, ਬਾਬਾ ਠਾਰਾ ਸਿੰਘ ਜੀ ਨੂੰ ਤੇ ਜੂਨ 1984 ਘੱਲੂਘਾਰੇ ਦੇ ਸਮੂਹ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਣ ਕਰਨ ਆਉਂਦੇ ਆ, ਤੁਸੀਂ ਉਹਨਾਂ ਸਿੱਖ ਨੌਜਵਾਨਾਂ ਨੂੰ, ਤੁਹਾਡੀ ਜਿਹੜੀ ਗੁੰਡਾ ਟਾਸਕ ਸ਼੍ਰੋਮਣੀ ਕਮੇਟੀ ਵਾਲੇ ਆ, ਤੁਸੀਂ ਉਹਨਾਂ ਗੁਰਸਿੱਖਾਂ ਨੂੰ ਡਾਂਗਾਂ ਮਾਰਦੇ ਹੋ ਨਾ ਹਰ ਸਾਲ। ਤੇ ਜਦੋਂ ਕੋਈ ਭਗਵੰਤ ਮਾਨ ਜਾਂ ਕੋਈ ਹੋਰ ਸ਼ਰਾਬ ਪੀ ਕੇ ਆਉਂਦਾ, ਤੁਹਾਡੀਆਂ ਉਦੋਂ ਡਾਂਗਾਂ ਫਿਰ ਕਿੱਥੇ ਹੁੰਦੀਆਂ? ਉਦੋਂ ਤੁਹਾਡੀਆਂ ਡਾਂਗਾਂ ਨੂੰ ਜਿਹੜਾ ਤੇਲ ਲਗਾ ਕੇ ਰੱਖਿਆ ਕਰੋ, ਫਿਰ ਹੋ ਜਿਆ ਕਰੋ ਦੁਆਲੇ ਭਗਵੰਤ ਮਾਨ ਦੇ। ਪੰਥ ਪ੍ਰਸਤ ਗੁਰਸਿੱਖ ਤਾਂ ਪਹਿਲਾਂ ਵੀ ਭਗਵੰਤ ਮਾਨ ਹੋਵੇ, ਚਾਹੇ ਕੈਪਟਨ ਹੋਵੇ, ਚਾਹੇ ਬਾਦਲ ਹੋਵੇ, ਚਾਹੇ ਚੰਨੀ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਚਾਹੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਕਿਉਂ ਨਾ ਹੋਵੇ, ਚਾਹੇ ਕੋਈ ਰਾਸ਼ਟਰਪਤੀ ਆ ਜੇ, ਜਿਹੜਾ ਵੀ ਸਾਡੇ ਗੁਰਧਾਮਾਂ ਦੀ ਪਵਿੱਤਰਤਾ ਨੂੰ ਸੱਟ ਮਾਰੇਗਾ, ਅਸੀਂ ਪਹਿਲਾਂ ਵੀ ਵਿਰੋਧ ਕਰਦੇ ਆਏ ਹਾਂ ਤੇ ਅਗਾਂਹ ਕਰਦੇ ਰਵਾਂਗੇ। ਇੱਥੋਂ ਤੱਕ ਕਿ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਜਗਤਾਰ ਸਿੰਘ ਜੀ ਤਾਰਾ, ਭਾਈ ਪਰਮਜੀਤ ਸਿੰਘ ਜੀ ਭਿਓਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਭਾਈ ਲਖਵਿੰਦਰ ਸਿੰਘ, ਭਾਈ ਸ਼ਮਸ਼ੇਰ ਸਿੰਘ, ਸਾਡੇ ਇਹਨਾਂ ਸੂਰਮਿਆਂ ਨੇ ਤਾਂ ਮੁੱਖ ਮੰਤਰੀ ਜਿਹੜਾ ਬੇਅੰਤਾ ਬੁੱਚੜ ਸੀ ਉਹਨੂੰ 1995 ਦੇ ਵਿੱਚ ਬੰਬ ਦੇ ਨਾਲ ਉਡਾ ਦਿੱਤਾ ਸੀ। ਕਿਉਂ? ਕਿਉਂਕਿ ਸਾਡੇ ਗੁਰਧਾਮਾਂ ਦੀ ਪਵਿੱਤਰਤਾ ਭੰਗ ਕਰਦਾ ਪਿਆ ਸੀ ਉਹ ਮੁੱਖ ਮੰਤਰੀ ਬੁੱਚੜ ਬੇਅੰਤਾ। ਤੇ ਤੁਸੀਂ ਭਾਈ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਨੂੰ, ਭਾਈ ਜਗਤਾਰ ਸਿੰਘ ਤਾਰਾ ਨੂੰ ਜਾਂ ਹੋਰ ਸੂਰਮਿਆਂ ਨੂੰ ਕੌਮੀ ਨਾਇਕ ਕਹਿਣ ਦੀ ਬਜਾਏ, ਸੁਖਬੀਰ ਸਿੰਘ ਬਾਦਲ, ਤੂੰ ਤਾਂ ਉਹਨਾਂ ਨੂੰ ਅੱਤਵਾਦੀ, ਵੱਖਵਾਦੀ ਤੇ ਕਾਤਲ ਆਖਦਾ ਆ। ਤੇਰੀਆਂ YouTube ਉੱਤੇ ਸਪੀਚਾਂ ਪਈਆਂ ਹੋਈਆਂ ਜਿਹਦੇ ਵਿੱਚ ਤੈਨੂੰ ਮੰਤਰੀ ਦਾ ਬਹੁਤ ਹੇਜ ਆ ਰਿਹਾ ਆ। ਤੇ ਜਿਸ ਦਿਨ ਕਿਸੇ ਗੁਰਸਿੱਖ ਨੇ, ਭਗਵੰਤ ਮਾਨ ਜੇ ਸ਼ਰਾਬ ਪੀ ਕੇ ਗੁਰਦੁਆਰੇ ਆਉਂਦਾ ਹੈ, ਭਗਵੰਤ ਮਾਨ ਦੇ ਵੀ ਉੱਤੇ ਕਿਸੇ ਗੁਰਸਿੱਖ ਨੇ ਕਾਰਵਾਈ ਕਰ ਦਿੱਤੀ ਨਾ, ਤੇ ਜਿਵੇਂ ਤੁਸੀਂ ਬੇਅੰਤ ਦੇ ਸੋਹਲੇ ਗਾਉਂਦੇ ਹੋ ਸੁਖਬੀਰ ਸਿੰਘ, ਉਦਾਂ ਹੀ ਤੁਸੀਂ ਭਗਵੰਤ ਮਾਨ ਦੇ ਹੀ ਗਾਉਣੇ ਆ। ਤੇ ਜਿਵੇਂ ਤੁਸੀਂ ਜਥੇਦਾਰ ਹਵਾਰਾ ਨੂੰ ਕਾਤਲ ਅੱਤਵਾਦੀ ਕਹਿੰਦੇ ਹੋ, ਤੇ ਜਿਹੜਾ ਵੀ ਗੁਰਸਿੱਖ ਭਗਵੰਤ ਮਾਨ ਉੱਤੇ ਕਾਰਵਾਈ ਕਰੇਗਾ, ਤੁਸੀਂ ਉਹਨੂੰ ਵੀ ਕਹਿਣਾ ਆ। ਉਦੋਂ ਤੁਹਾਨੂੰ ਭਗਵੰਤ ਮਾਨ ਦਾ ਵੀ ਜਿਹੜਾ ਹੇਜ ਆ ਉਹ ਆਉਣ ਲੱਗ ਪੈਣਾ ਆ। ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਿੱਖ ਸੰਗਤਾਂ ਦੇ ਨਾਲ ਕੋਈ ਸਿੱਖੀ ਦੀ ਗੱਲ ਕਰਨ ਦੀ ਬਜਾਏ ਤੇ ਸਿੱਖ ਸੰਗਤਾਂ ਨੂੰ ਹੀ ਦੋਸ਼ੀ ਠਹਿਰਾਉਣ ਤੇ ਲੱਗੇ ਹੋਏ ਹੋ, ਇੱਕ ਦੂਜੇ ਉੱਤੇ ਤੋਹਮਤਾਂ ਲਗਾਉਣ ਤੇ ਲੱਗੇ ਹੋਏ ਹੋ। ਤੁਸੀਂ ਆਪਣੀ ਉੱਥੇ ਵੀ ਜਿਹੜੀ ਗੰਧਲੀ ਸਿਆਸਤ ਆ ਉਹ ਘੋਟਦੇ ਪਏ ਹੋ, ਦੂਜਿਆਂ ਨੂੰ ਮੱਤਾਂ ਦਿੰਦੇ ਫਿਰਦੇ ਹੋ ਕਿ ਜਥੇਦਾਰ ਇਦਾਂ ਦਾ ਹੋਣਾ ਚਾਹੀਦਾ ਆ, ਜਥੇਦਾਰ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਤੇ ਜਥੇਦਾਰ ਦੇ ਸਭ ਤੋਂ ਵੱਧ ਖਿਲਾਫ ਜਾਂ ਜਥੇਦਾਰ ਬੁਰਾ ਹਾਲ ਕਰਨ ਵਾਲਾ ਉਹ ਸੁਖਬੀਰ ਸਿੰਘ ਬਾਦਲ ਹੀ ਆ। ਕੀ ਕੁਝ ਕੀਤਾ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ, ਗਿਆਨੀ ਸੁਲਤਾਨ ਸਿੰਘ ਦੇ ਨਾਲ, ਗਿਆਨੀ ਰਘਬੀਰ ਸਿੰਘ ਦੇ ਨਾਲ? ਆ 2 ਦਸੰਬਰ 2024 ਨੂੰ ਉਹਨਾਂ ਨੇ ਤੁਹਾਡੇ ਖਿਲਾਫ ਫੈਸਲਾ ਦਿੱਤਾ ਸੀ ਤੇ ਆ ਸਾਲ ਹੋ ਗਿਆ ਅੱਜ 2 ਦਸੰਬਰ 2025, ਤੇ ਤੁਸੀਂ ਦੇਖੋ ਸਾਰੇ ਜਥੇਦਾਰ ਲਾਹ ਕੇ ਉਹ ਮਾਰੇ ਆ, ਤੇ ਸੁਖਬੀਰ ਸਿੰਘ ਬਾਦਲ ਉਲਟਾ ਪੰਥ ਨੂੰ ਮੱਤਾਂ ਦਿੰਦਾ ਫਿਰਦਾ ਆ। ਵਾਹ ਉਹ ਤੁਹਾਡੇ! ਅਕਾਲੀ ਦਲ ਤੁਸੀਂ ਰੋਲ ਦਿੱਤਾ, ਸ਼੍ਰੋਮਣੀ ਕਮੇਟੀ ਤੁਸੀਂ ਰੋਲ ਦਿੱਤੀ, ਖਾਲਸਾ ਪੰਥ ਦੇ ਸਿਧਾਂਤ ਤੁਸੀਂ ਰੋਲ ਦਿੱਤੇ, ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸਾਹਿਬ ਤੁਸੀਂ ਰੋਲ ਦਿੱਤਾ, ਤੇ ਹੁਣ ਤੁਸੀਂ ਪੰਥ ਨੂੰ ਮੱਤਾਂ ਦਿੰਦੇ ਫਿਰਦੇ ਹੋ। ਸ਼ਰਮ ਦੇ ਨਾਲ ਡੁੱਬ ਕੇ ਮਰ ਜਾਓ। ਜੇਕਰ ਕੋਈ ਵੀ ਗੁਰਧਾਮਾਂ ਦੇ ਵਿੱਚ ਸ਼ਰਾਬ ਪੀ ਕੇ ਆਉਂਦਾ ਆ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਗੁਰਧਾਮਾਂ ਦੀ ਪਵਿੱਤਰਤਾ ਨੂੰ ਭੰਗ ਕਰਦਾ ਆ ਨਾ, ਤੇ ਦੂਜਿਆਂ ਨੂੰ ਨਾ ਕਿਹਾ ਕਰੋ ਵੀ ਭਾਈ ਉਹਨੂੰ ਨਹੀਂ ਕੋਈ ਰੋਕਦਾ। ਉੱਥੇ ਸਭ ਤੋਂ ਪਹਿਲਾਂ ਡਿਊਟੀ ਤੁਹਾਡੀ ਆ, ਸਭ ਤੋਂ ਪਹਿਲਾਂ ਪ੍ਰਬੰਧ ਤੁਹਾਡਾ ਆ, ਤੁਸੀਂ ਰੋਕਿਆ ਕਰੋ। ਬਾਕੀ ਸਿੱਖ ਸੰਗਤ ਤਾਂ ਪਹਿਲਾਂ ਵੀ ਫਰਜ਼ ਨਿਭਾਉਂਦੀ ਰਹੀ ਏ ਤੇ ਅਗਾਂਹ ਵੀ ਜਿਹੜਾ ਫਰਜ਼ ਆ ਖਾਲਸਾ ਪੰਥ ਨਿਭਾਉਂਦਾ ਰਹੇਗਾ।